ਓ ਰੱਬਾ, ਸਮਰੱਥ ਗੁਰੂ ਸਿਰ ਹੱਥ ਧਰਿਓ। ਅੱਜ ਡੁੱਬੂ ਲੁਧਿਆਣਾ ਸ਼ਹਿਰ ਪੂਰਾ। ਸਵੇਰ ਦਾ ਪੈ ਰਿਹਾ ਮੀਂਹ ਸੱਜਣੋ, ਪਾਣੀ ਪਾਣੀ ਹੋਇਆ ਪਿਆ ਕੰਮ ਸਾਰੇ ਪਾਸੇ। ਗੱਡੀਆਂ ਚਲਾਉਣੀਆਂ ਔਖੀਆਂ ਹੋਈਆਂ ਨੇ। ਹੱਸਣੇ ਹੁੰਦੇ ਸੀ ਸਾਡਾ ਦੁੱਖ ਸੀ ਵੰਡਾਉਂਦੇ ਜਦੋਂ। ਪਾਣੀ ਵੇਖੋ ਪਾਣੀ ਸੱਜਣੋ। ਠੰਡ ਵੀ ਪੈਣੀ ਚਾਹੀਦੀ ਹੈ, ਠੰਡ ਘੱਟ ਪਈ ਐ ਐਤਕੀ, ਦਸ ਕੁ ਦਿਨ ਹੀ ਠੰਡ ਪਈ ਹੈ। ਇੱਧਰ ਹੀ ਰੱਖੀਏ ਗੱਡੀ। ਰੂਪ ਦੀ ਤਿਜੋਰੀ ਤੇ ਬਿਠਾ ਬੈਠੇ ਚੋਰ ਸੀ, ਸਮਝਿਆ ਹੋਰ ਤੈਨੂੰ ਤੂੰ ਕੁਝ ਹੋਰ ਸੀ। ਉਦੋਂ ਕੋ ਨਾ ਆਇਆ ਜਦੋਂ ਸਾਨੂੰ ਤੇਰੀ ਲੋੜ ਸੀ। ਸਾਡਾ ਹੀ ਨਹੀਂ ਹੋਇਆ ਜੇ ਤੂੰ ਕਿਸੇ ਦਾ ਕੀ ਹੋਏਗਾ ਵੇ, ਕਿਸੇ ਦਾ ਕੀ ਹੋਏਗਾ ਆਪ ਜੇ। ਹੋ ਵਾਹਿਗੁਰੂ, ਕਿਆ ਮੌਸਮ। ਜ਼ਿੰਦਗੀ ਬਹੁਤ ਕੁਝ ਸਿਖਾਈ ਜਾਂਦੀ ਹੈ ਤੁਹਾਨੂੰ ਥੋੜ੍ਹੇ ਸਮੇਂ 'ਚ। ਕਿ ਕਹਿੰਦੇ ਆ ਨਾ ਕਿ ਇੱਜ਼ਤ, ਮਾਨ, ਬਦੀ, ਨਿੰਦਾ, ਬੜੇ ਰੰਗ ਦੇਖੇ ਨੇ ਮੈਂ ਆਪਣੇ ਸੁਭਾਅ ਕਰਕੇ। ਮੇਰਾ ਸੁਭਾਅ ਇਸ ਤਰ੍ਹਾਂ ਦਾ ਵੀ ਵੀ ਬਸ ਬੰਦੇ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਜ਼ਿੰਦਗੀ ਦਾ ਇਹੀ ਮੋਲ ਭਾਵ ਹੈ ਅਸਲ ਦੇ ਵਿੱਚ। ਤੁਹਾਨੂੰ ਸਿੱਖਣ ਲਈ ਬਹੁਤ ਕੁਛ ਮਿਲਦਾ, ਜ਼ਿੰਦਗੀ ਬਹੁਤ ਕੁਛ ਦੇ ਕੇ ਜਾਂਦੀ ਹੈ ਤੁਹਾਨੂੰ। ਹਾਸੇ, ਦੁੱਖ, ਤਕਲੀਫਾਂ, ਹੈ ਨਾ, ਤੁਹਾਡੀ ਜ਼ਿੰਦਗੀ ਦਾ ਹਿੱਸਾ ਹੈ, ਚੱਲਦਾ ਰਹਿੰਦਾ ਹੈ। ਤੁਸੀਂ ਘਰੋਂ ਕਿਸੇ ਹੋਰ ਕੰਮ ਲਈ ਨਿਕਲਦੇ ਹੋ, ਫਸ ਕਿਸੇ ਹੋਰ ਕੰਮ 'ਚ ਜਾਂਦੇ ਹੋ। ਮੈਂ ਕਦੇ ਵੀ ਕਿਸੇ ਚੀਜ਼ ਨੂੰ ਨਾ ਜ਼ਿਆਦਾ ਹੈਵੀ ਹਾਵੀ ਹੋਣ ਨਹੀਂ ਦਿੱਤਾ ਆਪਣੇ 'ਤੇ, ਕਦੇ ਵੀ ਨਹੀਂ ਹੋਣ ਦਿੱਤਾ। ਕਿ ਆ ਪਿੱਛੇ ਜਿਹੇ ਮੇਰੀ ਗੱਡੀ ਐਕਸੀਡੈਂਟ ਹੋ ਗਈ ਹੈ ਨਾ, ਗੱਡੀ ਪਲਟ ਗਈ, ਟੋਟਲ ਲੋਸ ਹੋ ਗਈ ਗੱਡੀ, ਤਾਂ ਮੈਂ ਫਿਰ ਵੀ ਆਪਣੇ ਚਿਹਰੇ 'ਤੇ ਮੁਸਕਾਨ ਬਣਾ ਕੇ ਰੱਖੀ ਦੀ ਹੈ। ਡਰਾਈਵਰ 'ਤੇ ਸੱਟਾਂ ਸੁੱਟਾਂ ਲੱਗੀਆਂ ਵਾਹਵਾ, ਚਲੋ ਉਹਦਾ ਅਸੀਂ ਇਲਾਜ ਕਰਾ ਰਹੇ ਹਾਂ। ਕਿ ਜ਼ਿੰਦਗੀ ਦਾ ਹਿੱਸਾ ਹੈ, ਹੈ ਨਾ। ਤੁਸੀਂ ਦੁੱਖ ਤਕਲੀਫਾਂ ਉਹਨੂੰ ਮਨ 'ਤੇ ਲੈ ਲਓਗੇ ਅਤੇ ਉਹ ਫਿਰ ਤੁਹਾਡੇ ਦਿਮਾਗ ਦੇ ਉੱਪਰ ਬੋਝ ਬਣ ਕੇ ਰਹਿ ਜਾਂਦੀਆਂ ਚੀਜ਼ਾਂ। ਉਹ ਸਿਆਣੇ ਕਹਿੰਦੇ ਆ ਵੀ ਤੁਸੀਂ ਨਾ ਸਵੇਰੇ ਇੱਕ ਫੁੱਲ ਫੁੱਲ ਆਪਣੇ ਹੱਥ 'ਚ ਰੱਖੋ ਤੇ ਸ਼ਾਮ ਤੱਕ ਤੁਸੀਂ ਉਹਨੂੰ ਨਾ ਫੜੀ ਰੱਖੋ ਉਸੇ ਐਂਗਲ ਦੇ ਵਿੱਚ, ਤੇ ਉਹ ਫੁੱਲ ਨਾ ਤੁਹਾਨੂੰ ਸ਼ਾਮ ਤੱਕ ਨਾ ਪੱਥਰ ਵਰਗਾ ਲੱਗਣ ਲੱਗ ਜਾਂਦਾ। ਇਵੇਂ ਇਵੇਂ ਗੱਲਾਂ ਨੇ, ਇਵੇਂ ਮਤਲਬ ਟੈਨਸ਼ਨਾਂ ਨੇ, ਜੇ ਤੁਸੀਂ ਉਹਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਦੇ ਦਿਮਾਗ ਦੇ ਉੱਪਰ ਬਣਾ ਕੇ ਰੱਖੋਗੇ ਨਾ, ਤੇ ਉਹ ਤੁਹਾਨੂੰ ਬੋਝ ਬਣ ਜਾਣਗੀਆਂ, ਤੁਹਾਨੂੰ ਸਟ੍ਰੈਸ ਦੇਣ ਲੱਗ ਜਾਣਗੀਆਂ। ਇਸ ਲਈ ਫਿਰ ਆਪਣਾ ਤਾਂ ਸੁਭਾਅ ਹੈ ਨਹੀਂ ਗਾ, ਕੋਈ ਦਸ ਮਿੰਟ ਵੀਹ ਮਿੰਟ ਵੱਧ ਤੋਂ ਵੱਧ, ਚਲੋ ਜ਼ਿਆਦਾ ਕੋਈ ਦੁੱਖ ਤਕਲੀਫ ਹੈ ਇੱਕ ਦਿਨ ਦੋ ਦਿਨ, ਇਹ ਤੋਂ ਜ਼ਿਆਦਾ ਨਹੀਂ। ਠੀਕ ਹੈ ਯਾਰ, ਜਿਹਨੇ ਜ਼ਿੰਦਗੀ 'ਚ ਆਉਣਾ ਆ ਉਹਨੇ ਆ ਜਾਣਾ, ਜਿਹਨੇ ਜਾਣਾ ਆ ਚਲੇ ਜਾਣਾ, ਜਿਹਨੇ ਰਹਿਣਾ ਆ ਉਹਨੇ ਹਰ ਹਾਲਾਤ ਵਿੱਚ ਰਹਿਣਾ ਆ, ਜਿਹਨੇ ਜਾਣਾ ਆ ਉਹਨੂੰ ਬਹਾਨਾ ਚਾਹੀਦਾ ਹੁੰਦਾ ਜਾਣ ਦਾ, ਹੈ ਨਾ। ਜ਼ਿੰਦਗੀ ਬਹੁਤ ਹਸੀਨ ਹੈ, ਜ਼ਿੰਦਗੀ ਜੀਓ ਅਤੇ ਨਜ਼ਾਰੇ ਲਓ। ਟਾਈਮ ਇੱਕ ਸਵਾ ਇੱਕ ਦਾ ਹੋ ਗਿਆ ਅਤੇ ਆਫਿਸ ਜਾਣਾ, ਗੱਡੀ ਖਾਲੀ ਕਰਾਉਣੀ, ਇੱਕ ਗੱਡੀ ਖੜ੍ਹੀ ਮੈਨੂੰ ਉਡੀਕਦੀ ਹੈ, ਅਨਲੋਡ ਕਰਾ ਕੇ ਅਤੇ ਫਿਰ ਬਾਕੀ ਦੇ ਕੰਮ ਕਰਨੇ ਆ। ਬਾਕੀ ਗੱਡੀਆਂ ਜਿਹੜੀਆਂ ਆਈਆਂ ਹੋਈਆਂ ਪੁੱਛਦੇ ਹਾਂ ਅਨਲੋਡਿੰਗ ਦਾ ਕੀ ਸਟੇਟਸ ਹੈ, ਗੱਡੀਆਂ ਲੋਡ ਵੀ ਕਰਾਉਣੀਆਂ ਫਿਰ। ਚਲੋ, ਅੱਜ ਬਸੰਤ ਪੰਚਮੀ ਵੀ ਆ, ਮੇਰਾ ਰੰਗ ਦੇ ਬਸੰਤੀ ਚੋਲਾ, ਹੈ ਨਾ, ਮਾਏ ਰੰਗ ਦੇ ਬਸੰਤੀ ਚੋਲਾ। ਚਲੋ, ਹਜੇ ਜਵਾਕਾਂ ਨੇ ਗੁੱਡੀਆਂ ਗਾਡੀਆਂ ਉਡਾਉਣੀਆਂ ਸੀ ਅਤੇ ਮੀਂਹ ਨੇ ਤਾਂ ਉਡਾਤੀਆਂ ਗੁੱਡੀਆਂ ਸਾਰਿਆਂ ਦੀਆਂ, ਉਹਨਾਂ ਤਾਂ ਹੁਣ ਐਤਵਾਰ ਨੂੰ ਉੱਡਣਗੀਆਂ, ਦੋ ਦਿਨ ਹੈ ਹਜੇ ਮੌਸਮ ਖਰਾਬ ਹੋਰ। ਚਲੋ ਠੀਕ ਆ ਸੱਜਣੋ, ਮਿਲਦੇ ਆ ਫਿਰ। ਯੋ ਜਾਂਦੇ ਹੀ ਉਹ ਜਾਂਦੇ ਹੀ ਕੰਮ। ਭਲਵਾਨ ਕੀ ਖਾਣਾ ਫਿਰ ਦੱਸ ਮੈਨੂੰ।
ਖਾਣੇ ਕੁਛ ਅੱਜ ਵਧੀਆ ਜਿਹੀ ਆਈਟਮ।
ਉਹ ਜਾਂਦੇ ਹੀ ਡੇਰਾ ਸਾਹਿਬ ਜਾਣਾ ਹੀ ਹੈ, ਛੇ ਭਾਜੀ ਖਾਣੀ ਹੈ, ਛੇ ਭਾਜੀ ਖਵਾ ਦਿੰਦੇ ਆ, ਫਿਰ ਆਪਾਂ ਨੂੰ ਢਾਬੇ ਤੇ ਜਾਣਾ ਪਊਗਾ।
ਪੂਰਾ ਸਾਫ। ਮੁੰਡੇ ਨੂੰ ਸ਼ੇਪ ਭਾਜੀ ਖਵਾ ਦੀ ਅੱਜ। ਹੈਨਾ? ਰਹਿਣਾ ਮੀਂਹ ਪੈਣਾ ਉੱਥੇ, ਕੰਮ ਖਰਾਬ ਹੀ ਹੋਣਾ ਢਾਬੇ ਵਾਲਾ। ਅੱਛਾ,
ਦੇਖ ਲਾ, ਜੁਲਕੋ ਜੁਲਕੀ ਕੰਮ ਹੋਇਆ।
ਗਿੱਲੋ ਗਿੱਲੀ ਕੰਮ ਹੋ ਜਾਣਾ ਪੂਰਾ।
ਫਿਰ ਕਦੇ ਖਵਾ ਦਾਂਗੇ ਛੇ ਭਾਜੀ। ਹੈ ਕਰਨ
ਸ਼ੇਪ ਭਾਜੀ ਖਾਧੀ ਇਸ ਕਰਨਗੇ ਨਹੀਂ ਪਹਿਲਾਂ? ਚੀਜ਼ ਬਹੁਤ ਘੈਂਟ ਹੁੰਦੀ ਹੈ।
ਫੈਡਰੇਸ਼ਨ ਫੈਡਰੇਸ਼ਨ ਆਡੀ ਫੈਡਰੇਸ਼ਨ ਐ ਫੈਡਰੇਸ਼ਨ ਖਾਣੀ ਛੇ ਭਾਜੀ ਦੱਸ ਦੇ ਮੈਨੂੰ।
ਨਾ ਨਾ, ਫੇਰ ਚੱਲਾਂਗੇ ਕਦੇ।
ਚੱਲ ਤੈਨੂੰ ਫਿਰ ਮੈਂ, ਤੂੰ ਮੈਨੂੰ ਫੋਨ ਕਰ ਲਈਂ, ਤੇਰਾ ਦਿਲ ਕਰਿਆ ਨਾ ਵਧੀਆ ਸਬਜ਼ੀ ਖਾਣ ਨੂੰ, ਮੈਨੂੰ ਫੋਨ ਕਰ ਲਈ ਵੀਰੇ, ਪੈਕ ਕਰਾ ਕੇ ਲਿਆ, ਮੈਂ ਪੈਕ ਕਰਾ ਕੇ ਲਿਆਉਂਗਾ। ਠੀਕ ਆ,
ਡਨ ਹੋ ਗਿਆ, ਡਨ।
ਡਨ ਹੋ ਗਿਆ।
ਸ਼ੇਪ ਭਾਜੀ ਖਾਵਾਂਗੇ ਫਿਰ ਕਿਸੇ ਦਿਨ।
ਛੇ ਭਾਜੀ ਅੱਜ ਅਸੀਂ ਖਾਵਾਂਗੇ ਸੋਢੀ ਦੀ ਰੋਟੀ। ਜਿਹਨੇ ਖਾਣੀ ਹੋਵੇ ਬਾਈ, ਜਦੋਂ ਆਪਾਂ ਜਲੰਧਰ ਤੋਂ ਆਉਂਦੇ ਆ ਸਮਰਾਲਾ ਚੌਂਕ, ਖੱਬੇ ਹੱਥ ਢਾਬਾ ਸੋਢੀ, ਸੋਢੀ ਨਾ ਜਾਣਾ ਉਹਦਾ, ਹਾਂ ਸੋਢੀ ਆ ਉਹ।
ਚਲੋ, ਸੋਢੀ ਨਾ ਆ।
ਵੈਸੇ ਤਾਂ ਤਿੰਨ ਚਾਰ ਵਜੇ ਤੱਕ ਖੁੱਲ੍ਹਿਆ ਰਹਿੰਦਾ, ਰੋਟੀ ਵਧੀਆ ਬਣਾਉਂਦਾ।
ਹੁਣ ਮਿਲ ਤੁਹਾਨੂੰ ਸੋਢੀ ਤੇ ਜਾ ਕੇ
ਹੁਣ ਹੁਣ ਅਸੀਂ ਸੋਢੀ ਤੇ ਜਾ ਕੇ ਮਿਲਾਂਗੇ। ਉਹ ਜਾਂਦੇ ਹੀ ਉਹ ਜਾਂਦੇ ਹੀ ਰਾਤ ਡੋਸਾ ਖਾਧਾ ਏ, ਸਰਾ
ਉਹ ਜਾਂਦੇ ਹੀ। ਬੰਦੇ ਦੀ ਜਾਨ ਜ਼ਿਆਦਾ ਖਾ ਲਈ, ਡੋਸਾ ਘੱਟ ਖਾਧਾ।
ਉਹਦੇ ਪ੍ਰਾਣ ਨਿਕਲ ਗਏ ਸੀ, ਇਹਦਾ ਕਿਹਾ ਬੰਦੇ ਐ ਨਹੀਂ ਉੱਤੇ। ਉਹ ਮੈਂ ਤਾਂ ਕਮਲਾ ਹੀ ਅੱਧਾ, ਮੈਂ ਲਾਇਆ ਉਹਦਾ ਹਿਸਾਬ।
ਆ ਸਾਡੇ ਮਾਲ ਬਣ ਰਿਹਾ ਇੱਥੇ,
ਹੋ ਜਾਂਦੇ ਹੀ ਕੰਮ। ਇਹ ਵਰਧਮਾਨ ਸਿਟੀ ਸੈਂਟਰ ਆ, ਸੱਤ ਫਲੋਰ ਬਣ ਗਏ।
ਲੁਧਿਆਣਾ ਸ਼ਹਿਰ ਦਾ ਮਾਲ।
ਲੀੜਾ ਕੱਪੜਾ ਆਪਾਂ ਕੋਈ ਨਹੀਂ ਵੈਸੇ ਖਰੀਦਣਾ ਇੱਥੋਂ, ਲੀੜਾ ਕੱਪੜਾ ਇਹ ਹੋਰ ਦੁਕਾਨ ਤੋਂ ਖਰੀਦਦੇ ਆ। ਕੀ ਕਰਨਾ ਯਾਰ, ਬ੍ਰਾਂਡ ਬਰੂੰਡ ਪਾ ਹਟੇ ਅਸੀਂ ਆਪਣੇ ਟਾਈਮ ਉਹਦਾ। ਤੁਹਾਡਾ ਟਾਈਮ ਹੈ ਬ੍ਰਾਂਡ ਪਾਉਣ ਦਾ ਹੈ ਬੱਚਿਓ।
ਬ੍ਰਾਂਡ ਵੀ ਲੈ ਲਾਂਗੇ।
ਨਹੀਂ, ਸਾਡੇ ਸੇਲਾਂ ਵਾਲੇ ਠੀਕ ਹੈਗੇ।
ਅਸੀਂ ਤਾਂ ਭਰਾਵਾ ਪਾ ਪੂ ਹਟੇ, ਘਸਾ ਲਏ ਅਸੀਂ ਤਾਂ ਪਾ ਪੂ ਕੇ ਸਾਰੇ। ਠੀਕ ਆ, ਹੁਣ ਆਪਕਾ ਟਾਈਮ ਹੈ, ਹਮਨੇ ਤਾਂ ਆਪਣਾ ਟਾਈਮ ਨਿਕਾਲ ਦਿਆ ਹੈ। ਕਰ ਗਈ ਮੁੰਡੇ ਨੂੰ ਬਰਬਾਦ ਵੈਰ ਨੇ, ਨਿੱਕੀ ਉਮਰ ਚ ਮਾਰੀ ਨੀ ਤੂੰ ਐਸੀ ਸੱਟ। ਅੱਜ ਮੀਂਹ ਬੰਦ ਨਹੀਂ ਹੋਇਆ, ਸਾਰਾ ਦਿਨ ਮੀਂਹ ਹੋ ਜਾਂਦੇ ਹੀ।
ਉਹ ਚੱਲ,
ਇਹਨੂੰ ਸੱਜੇ ਕਰ, ਸੱਜੇ।
ਸੱਜੇ ਡੇਰਾ ਸਾਹਿਬ ਤੇ ਉਧਰ ਹੀ।
ਉਹ ਉਹ ਵੀ ਐਡਾ ਕਹਿਣਾ ਕਰਦਾ ਉਹ ਉਹ
ਉਹ ਉਹ ਸਾਡੇ
ਉਹ ਜਾਂਦਾ ਹੀ।
ਉਹ ਸਾਲਾ ਦੀ ਬੋਲੀ ਬੜੀ ਹੋਰ ਹਿਸਾਬ ਦੀ ਉਹਨਾਂ ਦੀ ਹੈ ਨਾ।
ਸਾਡੇ ਮਾਝੇ ਚ ਨਾ
ਡੇ ਡੇ ਬਹੁਤ ਕਰਦੇ ਲਾਸਟ ਵਿੱਚ।
ਕਿਸੇ ਨੂੰ ਕਿਸੇ ਨੂੰ ਜਵਾਬ ਜਿਵੇਂ ਪੁੱਛਣਾ ਨਾ ਕਿਸੇ ਨੂੰ, ਅਸੀਂ ਕਹਿਣਾ ਵੀ ਉਹ ਵੀ ਕੀ ਹਾਲ ਆ, ਕੀ ਨਾ ਕਹਿਣਾ ਹੋ ਓ ਇਦਾਂ ਕਰਕੇ, ਮਤਲਬ ਸਮਝ ਲੱਗੇ ਬੰਦਾ ਵੀ ਇਹ ਹਮਕੋ ਹਮਸੇ ਪੁੱਛ ਰਹਾ ਹੈ ਕੁਛ।
ਮਾਝੇ ਦਾ
ਮਾਝੇ ਵਾਲੇ ਭਾਊ ਨੀ। ਪਹਿਲਾਂ ਯਾਰ ਮੈਂ ਆਪਣਾ ਇੰਸਟਾਗ੍ਰਾਮ ਦਾ ਅਕਾਊਂਟ ਪਬਲਿਕ ਕਰਾਂ ਹਨਾ।
ਉਹ ਕੀ ਹਾਲ ਜੇ? ਠੀਕ ਜੇ?
ਅਕਾਊਂਟ ਪਬਲਿਕ ਕਰਦੇ ਆ।
ਮੈਨੂੰ ਯਾਰ ਮੈਨੂੰ ਨਾ ਮੈਨੂੰ ਪ੍ਰਾਈਵੇਟ ਰੱਖਣ ਦੇ ਵਿੱਚ ਠੀਕ ਰਹਿੰਦਾ account private.
Instagram account open, ਉੱਥੇ ਪਾਓ ਇਹੋ ਜਿਹੇ ਸ਼ਾਰਟ ਕਲਿੱਪ, ਫੇਰ ਕੰਮ ਠਾ ਠਾ ਵਾਲਾ,
ਉਹ ਦੂਜੇ ਫੇਰ ਕੰਮ ਕਰਦੇ ਆ ਜੁਲਕਾ ਜੁਲਕ ਨਾਲ ਲਾਈਏ ਵੀਡੀਓ ਕਾਲ ਜਾ ਕੇ ਅਸਤਰ
ਫੇਰ ਕੰਮ ਅਸਤਰੋਂ ਅਸਤਰ ਹੀ ਹੋ ਜਾਂਦਾ।
ਜੇ ਜ਼ਿਆਦਾ ਛੇਤੀ ਚੜਾਉਣੇ ਫਿਰ ਪਾ ਮੈਨੂੰ ਪਾ ਲਓ ਗੱਡੀ।
ਤੈਨੂੰ।
ਪਾ ਮੈਨੂੰ ਕਲਿੱਪ ਬਣਾਈਏ।
ਅੱਛਾ,
ਪਾ ਮੈਂ ਉਹਨੂੰ
ਕੀ ਤੈਨੂੰ ਕੀ ਪਾਓ?
ਪਾਲਮਿਨ ਪਾਮਿਨ ਬੱਸ ਸਟੈਂਡ ਯਾਰ।
ਉਹਦੀ ਗੱਲ ਕਰਦਾ ਹੋਟਲ ਦੀ, ਇਹ ਬੱਸ ਸਟੈਂਡ ਵਾਲੇ ਹੋਟਲ ਦੀ, ਪਾਲਮੇਨ ਦੀ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਕਹਿੰਦਾ ਮੈਨੂੰ। ਅੱਛਾ ਅੱਛਾ, ਉਹ ਅੱਛਾ ਅੱਛਾ
ਕੀ ਸੀਰੀਅਸ ਸਮਝਿਆ ਨੀ?
ਸਰਵਿਸ ਸਲੋ ਚੱਲ ਰਹੀ ਇੱਥੇ, ਇੰਟਰਨੈਟ ਮੀਂਹ ਕਰਕੇ ਸਰਵਿਸ ਸਲੋ ਹੋਈ ਹੋਈ।
ਉਹ ਮੈਂ ਅੱਛਾ, ਮੈਨੂੰ ਕਹਿੰਦਾ, ਮੈਨੂੰ ਲੱਗਿਆ ਵੀ ਸ਼ਾਇਦ ਕਹਿੰਦਾ ਵੀ ਮੈਨੂੰ ਵਲੋਗ ਦੇ ਵਿੱਚ ਪਾਓ। ਮੈਂ ਕਿਹਾ ਲੈ, ਐ ਤਾਂ ਤੇਰੇ ਵਿੱਚ ਵੀ ਪਾ ਦਿਆਂਗੇ, ਤੈਨੂੰ ਵਿੱਚ ਪਾਉਣ ਦੀ ਕਿਹੜੀ ਗੱਲ ਆ ਐ ਨੂਰ?
ਉਹ ਨਹੀਂ ਨਹੀਂ,
ਐ ਤਾਂ ਇਹ ਨੇਰੀ ਲਿਆ ਤੇ ਪਾ ਮਿੰਨ
ਪਾਲਮ ਦੀ ਗੱਲ ਕਰਦਾ ਉਹ।
ਬੱਸ ਸਟੈਂਡ ਵੱਲ ਉਹਦੀਆਂ ਕਲਿੱਪਾਂ ਪਾਉਂਦੇ ਆ, ਵੇਖੋ ਤੇ ਚੜਦਾ।
ਲੈ ਬਲੌਗ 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 ਬਾਅਦ ਚੱਲਣਾ, ਪੁਲਿਸ ਨੇ ਪਹਿਲਾਂ ਚੁੱਕ ਕੇ ਲੈ ਕੇ ਜਾਣਾ।
ਵਲੋਗ ਵੀ ਬੰਦ ਕਰਾ ਦੇਣਾ, ਹੋਟਲ ਬੰਦ ਹੋਇਆ।
ਤੁਸੀਂ ਸਾਲੇ ਸਾਡਾ ਕਾਰੋਬਾਰ ਬੰਦ ਕਰਦੇ ਹੋ, ਸਾਨੂੰ ਇਨਕਮ ਆ ਰਹੀ ਉੱਥੋਂ। ਨਾਲ ਹੀ ਬਿੱਲੇ ਨੂੰ ਫੋਨ ਕਰਨਾ। ਬਿੱਲਾ ਕਿਹੜਾ? ਬਿੱਲਾ ਬਿੱਲਾ ਜਿਹੜਾ ਰਿਸੈਪਸ਼ਨ ਤੇ ਖੜਦਾ।
ਬਿੱਲਾ ਕਿਹੜਾ ਆਂਦੇ ਆ,
ਅੰਦਰੂਨੀ ਗੱਲਾਂ, ਅੰਦਰੂਨੀ ਗੱਲ, ਬਾਕੀ ਗੱਲ ਬਾਅਦ ਚ ਕਰਦੇ ਆ।
ਅੰਦਰੂਨੀ ਗੱਲਾਂ।
ਠੀਕ ਆ, ਕਰਦੇ ਆ ਗੱਲ। ਉਹ ਜਾਂਦੇ ਹੀ ਰੋਟੀ ਹੈਗੀ ਸਾਡੀ ਆ।
ਰੋਟੀ ਯੈਸ, ਵਿਛੜੇ ਬੜੇ ਦਿਨਾਂ ਦਾ ਰੋਟੀ ਤੋਂ।
ਉਹ ਜਾਂਦੇ ਹੀ ਚਟਨੀ, ਪਿੱਕਲ, ਗੰਢਾ, ਦਾਲ।
ਯੈਸ, ਕੱਪੜੇ ਪ੍ਰੈਸ।
ਨਾਲ ਦੋਧੀਆਂ ਦਾ ਪੋਤਾ।
ਥਾਲੀਆਂ ਕਰ ਲੇਗਾ, ਰੈਡੀ ਹੈ।
ਯੈਸ, ਕੱਪੜੇ ਪ੍ਰੈਸ।
ਓ ਯੈਸ, ਇਹਨੂੰ ਹੀ ਠੂਸ ਲਈਏ, ਫੇਰ ਕਰਦੇ ਗੱਲ।
ਯੈਸ। ਬਸ ਰੋਟੀ ਪੂਰੀ ਇੱਕ ਨੰਬਰ ਹੈ, ਮਜ਼ਾ ਆ ਗਿਆ।
ਹਾਂ ਵੀ ਕਿੱਦਾਂ?
ਤੁਸੀਂ ਕੋਕ ਪੀਓ।
ਤੇਰੇ ਮੈਂ ਬੁੰਡ ਦੇਣੇ, ਮੈਂ ਪਾੜ ਤੇਰੀ ਮੈਂ। ਮੈਂ ਤੇ ਉਹ ਕਰ ਏਦਾਂ, ਉਹ ਉਲਟੀ ਤਾਂ ਉਲਟੀ ਕਰ, ਉਲ- ਰੋਟੀ ਰੋਟੀ ਉਲਟੀ ਕਰ, ਉਲਟੀ ਕਰ ਭੈਣ ਚੋ ਸਾਰੀ।
ਉਲਟੀ ਨਹੀਂ ਆ ਰਹੀ ਹੁਣ, ਬਸ ਪਿੱਛੋਂ ਹੀ ਨਿਕਲਣੀ ਹੁਣ। ਮਜ਼ਾ ਆ ਰਿਹਾ, ਫੁੱਲ ਰੋਟੀ ਖਾ ਕੇ ਮਜ਼ਾ ਆ ਗਿਆ।
ਆ ਗਿਆ ਭੈਣ ਦਾ
ਸਾਰੇ ਖਾਇਆ ਕਰੋ ਸਮਰਾਲਾ ਚੌਂਕ ਆ ਕੇ ਪਨੀਰ ਭੁਰਜੀ ਸਪੈਸ਼ਲ।
ਸਵਾਦ। ਸਾਲਾ ਮੇਰਾ ਰੁਪਈਆ ਛੇ ਸੌ ਲਵਾਤਾ, ਦੰਦ ਕੱਢਦਾ ਮੈਂ ਤਾਂ ਖੱਟੇ ਖੱਟੇ ਜੇ।
ਬਸ।
ਅੱਜ ਆਪਣੀ ਸਹੇਲੀ ਨਾਲ ਮੇਰੀ ਗੱਲ ਕਰਾਏਗਾ ਨੂਰ।
ਸਹੇਲੀ ਮੇਰੀ ਆਪਦੀ ਆਈ ਨਹੀਂ, ਸਹੇਲੀ ਕੋਈ ਨਹੀਂ।
ਆਏ ਕਰ ਗੱਲ। ਲੈ ਕਰ, ਨਹੀਂ ਹੈਗੀ ਨਾ।
ਨਾ, ਸਹੇਲੀ ਕੋਈ ਨਹੀਂ।
ਅੱਜ ਮਿੱਤਰੋ ਰਾਤ ਮੈਂ ਬਣਾਉਣਾ ਵਲੋਗ, ਇਹਦਾ ਫੋਨ ਮੈਂ ਆਪਣੇ ਕੋਲ ਰੱਖਣਾ ਅੱਜ।
ਫੋਨ ਸਵਿਚ ਆਫ ਕਰ ਦੇਣਾ, ਸਾਇਲੈਂਟ ਮੋਡ, ਸਾਰੀ ਬੈਟਰੀ ਚਲਾ ਚਲਾ ਖਤਮ ਕਰਕੇ ਫੜਾ ਦੇਣਾ।
ਉਹ ਮੈਂ ਚਾਰਜ ਕਰ ਲੂੰ ਆਪੇ।
ਉਹ ਖੋਲਣਾ ਨਹੀਂ ਟਾਈਮ ਤੱਕ, ਨੈਟ ਨਹੀਂ ਔਨ ਹੋਣਾ ਜਿੰਨਾ ਟਾਈਮ ਤੱਕ ਫੋਨ ਨਹੀਂ ਔਨ ਕੀਤਾ ਸਵਿਚ ਆਫ ਤੋਂ।
ਉਹ ਮੈਂ ਆਪੇ ਉਹ ਮੈਂ ਆਪੇ ਆਪੇ ਕਰ ਲੈਣਾ ਮੈਂ ਸਾਰਾ ਕੁਝ।
ਬਹੁਤ ਤਰੀਕੇ ਆਂਦੇ, ਮੈਂ ਨੂਰ ਬਹੁਤ ਅੱਗੇ ਦੀ ਚੀਜ਼।
ਤੂੰ ਜਿਹੜਾ ਮਰਜ਼ੀ ਕਰ ਲੈ, ਆਪਣੇ ਕੋਲ ਵੀ ਸਾਰੇ ਤਰੀਕੇ ਆ।
ਓਏ ਹੋਏ।
ਅਸੀਂ ਬਹੁਤ ਅੱਗੇ ਦੀ ਗੱਲਬਾਤ ਆ ਇੱਧਰ।
ਫੋਨ ਸਵਿਚ ਆਫ ਕਰਕੇ ਨਾ ਬੰਦੇ ਨੂੰ ਫੜਾ ਦੋਗੇ, ਹੁਣ ਚਲਾ, ਜਦੋਂ ਤੱਕ ਲੌਕ ਖੁੱਲਣਾ ਤੇ ਨੈਟ ਔਨ ਹੋਣਾ ਨਹੀਂ, ਨਾ ਮੈਸੇਜ ਆਣਾ ਕੋਈ।
ਹਾਂ, ਅੱਛਾ,
ਬਸ ਫਿਰ system lock.
ਹਾਂ ਉਹ ਤਾਂ ਕਰ ਲੈ, ਉਹ ਤਾਂ ਸਕੀਮ ਅਸੀਂ ਵੀ ਕਰ ਦਾਂਗੇ।
Happy new year ਹੋ ਨਹੀਂ ਮਾਣਾ ਫਿਰ।
ਇੱਧਰ ਤਾਂ ਫੇਸ ਆਈਡੀ ਲੱਗੀ ਹੋਈ ਨਾ, ਬਿਨਾਂ ਫੇਸ ਆਈਡੀ ਤੋਂ ਖੁੱਲਣਾ ਕੋਈ ਨਹੀਂ ਫੋਨ।
ਓਏ ਹੋਏ, ਸਿਆਪੇ
ਕੁਛ ਕਰਨਾ ਉਹ ਜਾਂਦੇ ਹੀ ਖਾ ਕੇ ਧੜੀ ਕੰਨ ਭੈਣ ਦੇ ਯਾਰ, ਹੁਣ ਗੱਲਾਂ ਕਰਦੇ ਆ।
ਹੋ ਜਾਂਦੀ।
ਬਚ ਜਾਓ ਤੁਸੀਂ ਮੇਰੇ ਹੱਥੋਂ, ਬਚ ਜਾਓ। ਬਚ ਜਾਓ ਦਾ ਮਤਲਬ ਹੁੰਦਾ ਬਚ ਜਾਓ। ਲਾਈਟਾਂ ਵੀ ਅੱਜ ਅੜਾ ਸਾਲਾ ਮੇਰਾ ਨਾ ਚਾਹ ਦਾ ਭੈਣ ਦਾ ਜਿਹੜਾ ਖਾਦਾ ਪੀਤਾ ਰਾਤ ਨਾ ਰਜਾਈ ਦੇ ਉੱਤੇ ਬਾਹਰ ਆਉਣਾ, ਸਵੇਰੇ ਮਾਤਾ ਨੇ ਕੁੱਟਣਾ ਮੈਂ ਮਾਤਾ ਨੇ ਮਾ
ਸਿੱਧੇ ਚਲੇ ਚਾਹ ਪੀਣ ਚਲੀਏ। ਸਵੇਰੇ ਕਹਿਣਾ ਕਿਹੜੀ ਸਪੈਸ਼ਲ ਥਾਲੀ ਤਿਆਰ ਕਰਾ ਕੇ ਲੈ ਕੇ।
ਉਹ ਭੈਣ ਚੋ ਇੱਕ ਗੱਲ ਦੱਸਦੇ ਭਰਾ, ਇਹ ਨਾ ਬਾਹਰ ਚਲੇ ਗਏ ਭੈਣ ਚੋ ਖਾਣ ਪੀਣ ਰਾਤ ਨੂੰ ਭਰਾਵਾਂ ਨਾਲ ਚੱਲੇ, ਠੀਕ ਹੈ। ਉਹ ਭੈਣ ਚੋ ਮੈਂ ਨਾ ਗੇਟ ਬੰਦ ਕਰਨ ਹੋਇਆ, ਕਮਰੇ ਵਾਲਾ ਗੇਟ ਖੁੱਲਾ ਪਿਆ ਭੈਣ ਚੋ, ਠੀਕ ਹੈ।
ਹਾਂ ਹਾਂ
ਤੇ ਉਹਨੇ ਰੋਟੀ ਖਾਧੀ ਕੜੀ ਨਾਲ, ਠੀਕ ਹੈ ਭਰਾ ਨਾ, ਅਸੀਂ ਖਾ ਕੇ ਚੱਲ ਮਾੜਾ ਮੋਟਾ ਬਾਹਰ ਖਾਣ ਚਲੇ ਗਏ।
ਹਾਂ।
ਤੇ ਭਰਾਵਾ ਰਾਤ ਆਏ ਘੰਟੇ ਡੇਢ ਤੱਕ ਆਏ ਭੈਣ ਚੋ, ਗੇਟ ਦੇ ਅੰਦਰ ਵੜੇ ਉਹ ਭੈਣ ਚੋ, ਉਹ ਸਾਲਾ
ਯਾਰ ਗੱਲ ਬੰਦ ਕਰ ਇੱਕ ਮਿੰਟ, ਸਾਲਾ ਛੱਤੀ ਸੌ ਦਾ ਗਾਲ ਕੱਢਤੀ ਭੈਣ ਚੋ, ਕਲਿੱਪ ਕੀ ਪੈਣਾ ਇਹ ਸਾਲਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨੀ, ਤੂੰ ਗੱਲ ਬੋਲ ਪੂਰੀ।
ਰਜਾਈ ਤੇ ਭਰਾਵਾ ਬਿੱਲੀ ਟੱਟੀ ਕਰ ਗਈ ਭੈਣ ਚੋ।
ਅੱਛਾ,
ਉਹ ਮੈਂ ਸਾਨੂੰ ਪਤਾ ਨੀ ਗੇਟ ਖੋਲਾ ਭੈਣ ਚੋ, ਇੱਕ ਬੋਲਿਆ ਉਹ ਭੈਣ ਚੋ ਕਹਿੰਦਾ ਪੀਲੀ ਦਾਲ।
ਹਾਂ। ਅੱਛਾ ਅੱਛਾ,
ਖਾਦੀ ਤਾਂ ਕੜੀ ਆਪਾਂ ਭੈਣ ਚੋ, ਦਾਲ ਤੇ ਬੈਠ ਤੇ ਗੈਲਰੀ।
ਆਹੋ, ਕਹਿੰਦਾ ਦਾਲ ਨਹੀਂ, ਮੈਂ ਚੁੱਕਣੀ ਖਾਦੀ। ਉਹ ਭੈਣ ਮੂਹਰੇ ਗੇਟ ਨੂੰ ਸਮੈਲ ਆਏ।
ਹਾਂ, ਉਹ ਜਾਂਦਾ ਹੀ।
ਕਹਿੰਦਾ ਖਾਦੀ ਤਾਂ ਕੜੀ, ਕਹਿੰਦਾ ਦਾਲ ਕਿੱਦਾਂ ਬਣ ਗਈ ਕਹਿੰਦੇ।
ਭਰਾ ਕਹਿੰਦਾ ਕਹਿੰਦਾ ਬਿ- ਕਹਿੰਦਾ ਬਿੱਲੀ ਨੂੰ ਵੀ ਟੱਟੀਆਂ ਲੱਗੀਆਂ ਭੈਣ,
ਅੱਛਾ,
ਪਤਲੀ ਟੱਟੀ ਭੈਣ।
ਕਹਿੰਦਾ ਦਾਲ ਕਰਕੇ ਕਹਿੰਦਾ ਮਿੱਟੀ ਬੈੱਡ ਤੇ ਭੈਣ ਚੋ ਲੰਗਰ ਲੰਗਰ ਬਚੀ ਖਾ ਕੇ ਆਈ
ਠੀਕ ਹੈ।
ਆਹ, ਭਰਾਵਾ
ਹੋਣੀ ਬਿੱਲੀ।
ਓਹੋ, ਬਿੱਲੀ ਨੇ ਕੰਮ ਕਰਦਾ ਗਲਤ ਫਿਰ।
ਹੋਰ ਕੀ।
ਬਿੱਲੀ ਵਾਲੀ ਪ੍ਰਥਾ ਵੀ ਕੰਮ ਸਹੀ ਆ। ਗੇਟ ਗੂਟ ਪੂਰੇ ਲਾ ਕੇ ਜਾਇਆ ਕਰੋ ਨਾ। ਬਿੱਲੀ ਮੈਂ ਵਧੀਆ ਰਜਾਈ ਦੇ ਉੱਤੇ ਬਹਿ, ਰਜਾਈ ਤੇ ਕਰਕੇ ਰਜਾਈ ਤੇ
ਹੋਰ ਕੀ।
ਬਿੱਲੀ ਰੋਟੀ ਸਮੈਲ ਬਹੁਤ ਆਉਂਦੀ ਫਾਇਦਾ ਗੰਦੀ ਆ ਵੀ।
ਆਹੋ ਭਰਾਵਾ, ਬੜਾ ਨਾ ਭੈਣ ਚੋ ਦਾਲ।
ਫੋਨ ਆ ਮੇਰਾ, ਚੁੱਪ ਰਹੋ, ਸਾਇਲੈਂਟ ਜਿਹਾ ਕੰਮ ਬੜਾ ਚੁੱਪ ਇੱਕ।
ਐਂ ਰਹਿਣਾ ਨਹੀਂ ਚੁੱਪ।
ਹੈਲੋ, ਹਾਂਜੀ ਹਾਂਜੀ, ਇੱਥੇ ਹੀ ਆ, ਘਰੇ ਕਿੱਥੇ ਜਾਣਾ?